ਲਓ ਪੇਸ਼ ਕਰਨ ਲੱਗਾ, ਹਾਂਜੀ। ਉਹ ਦੋ ਸਿੱਖੀ ਦੇ ਫੁੱਲ ਟਹਿਕਦੇ ਨੀਹਾਂ ਵਿੱਚ ਚਣਵਾ ਤੇ। ਹਾਂਜੀ, ਹੁਣ।
ਹਾਂ ਵੀ ਸੱਜਣੋ, ਗੱਲ ਇਹ ਆ ਵੀ ਤੁਸੀਂ ਬਾਈ ਸਾਡੇ ਨਾਲ ਅੱਜ ਇਹ ਸਾਨੀ ਜਾਣੀ ਕਿ ਇਲਾਕੇ ਦਾ ਤਾਂ ਸਾਡੇ ਦਾ ਜਾਣੀ ਕਿ ਇਹਨੂੰ ਜਾਣ ਪਛਾਣ ਦਾ ਕੋਈ ਮੁਹਤਾਜ ਨਹੀਂ, ਜਾਣੀ ਕਿ ਜਾਣ ਪਛਾਣ ਵਾਲੀ ਕੋਈ ਗੱਲ ਨਹੀਂ ਜਿਹੜਾ ਸਾਡੇ ਇਲਾਕੇ ਦੇ ਵਿੱਚ। ਕਿਉਂ ਸੁਖਮੰਦਰ ਇਹਦਾ ਨਾਮ ਬਾਈ ਦਾ, ਮੰਦਰ ਜਾਣੀ ਕਿ ਅੱਠ ਜਲਾਲਾਂ ਵਾਲਾ। ਇਹ ਗੀਤਕਾਰ, ਪੁਰਾਣਾ ਗੀਤਕਾਰ ਆ, ਬਹੁਤ ਕਾਫੀ ਸਮੇਂ ਦਾ ਗੀਤ ਲਿਖ ਰਿਹਾ ਇਹ। ਤੇ ਇਹ ਬਾਈ ਨਾਲ ਆਪਾਂ ਗੱਲ ਕਰਦੇ ਆ ਵੀ ਕਿੱਥੇ ਇਹਦਾ ਜਨਮ ਹੋਇਆ, ਕਿੰਨੀਆਂ ਪੜ੍ਹਿਆ ਵਾ। ਤੇ ਕੋਈ ਵਾਹਿਗੁਰੂ ਦੀ ਇੱਕ ਗੱਲ ਇਹ ਆ, ਜਿਹੜਾ ਸ਼ਬਦ ਜੋੜਨਾ, ਇਹ ਕੋਈ ਵਾਹਿਗੁਰੂ ਦੀ ਨਾ ਜਾਣੀ ਕਿ ਮਿਹਰ ਹੁੰਦੀ ਆ, ਕਲਾ ਹੁੰਦੀ ਆ। ਇਹ ਜਿਹੜਾ ਸ਼ਬਦ ਜੋੜਨਾ ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਹਾਂਜੀ।
ਇਹ ਗਿਣਤੀ ਦੇ ਵਿੱਚ ਨਾ ਜਾਣੀ ਕਿ ਆਪਣੀ ਕਰੋੜਾਂ ਦੀ ਆਬਾਦੀ ਆ, ਕਰੋੜਾਂ ਦੀ ਆਬਾਦੀ ਦੇ ਵਿੱਚ ਗਿਣਤੀ ਦੇ ਬੰਦੇ ਹੀ ਹੁੰਦੇ ਹੈਗੇ ਜਿਹੜੇ ਜਾਣੀ ਕਿ ਸ਼ਬਦਾਂ ਦੀ ਜਾਣੀ ਚੋਣ ਕਰਨੀ। ਤੇ ਇੱਕ ਹੋਰ ਗੱਲ ਆ ਵੀ ਜਿਹੜੇ ਪੜ੍ਹਾਈ ਲਿਖਾਈ ਵਾਲੇ ਆ, ਕਿਤਾਬਾਂ ਪੜ੍ਹਦੇ ਆ, ਉਹਨਾਂ ਨੂੰ ਤਾਂ ਹੋਰ ਚੀਜ਼ ਸੌਖਾ ਹੋ ਜਾਂਦਾ। ਤੇ ਬਾਕੀ ਬੰਦਾ ਕਿਤਾਬਾਂ ਵੀ ਘੱਟ ਪੜ੍ਹਦਾ ਹੋਵੇ ਤੇ ਸ਼ਬਦਾਂ ਦੀ ਜੋੜ ਤੋੜ ਵੀ ਕਰਦਾ ਹੋਵੇ, ਉਹ ਬੰਦੇ ਬਹੁਤ ਘੱਟ ਹੁੰਦੇ ਹੈਗੇ। ਤੇ ਹਾਂ ਬਾਈ ਸੁਖਮੰਦਰ, ਕੀ ਹਾਲ ਆ?
ਠੀਕ ਹੈ ਜੀ।
ਠੀਕ ਠਾਕ, ਵਧੀਆ ਜੀ, ਵਧੀਆ ਜੀ, ਵਧੀਆ। ਪਹਿਲੀ ਗੱਲ ਤਾਂ ਇਹ ਹੈ ਜੀ, ਗੱਲ ਇਹ ਹੈ ਪੱਤਰਕਾਰ ਦੇ ਹੁੰਦੇ ਆਪਾਂ YouTube ਚਲਾਉਣੇ ਆ ਆਪਦਾ, ਤੇ ਇਹ ਆਪਾਂ ਦੋਸਤਾਂ ਨੂੰ ਬੇਨਤੀ ਕਰ ਦਿੰਦੇ ਆ ਵੀ ਆਪਾਂ ਆਪਦਾ YouTube ਚਲਾ ਰਹੇ ਆ, ਠੀਕ ਹੈ ਨਾ, ਚੈਨਲ ਚੱਲ ਰਿਹਾ ਆਪਣਾ, ਆਪਣਾ ਕਿ ਚੈਨਲ ਤੇ ਇੰਟਰਵਿਊ ਦੇ ਰਹੇ ਆ, ਯਾਨੀ ਕਿ ਆਪਦੇ ਪੇਜ ਤੇ। ਤੇ ਪਹਿਲਾਂ ਤਾਂ ਐਂ ਦੱਸੋ ਵੀ ਤੁਹਾਡਾ ਜਨਮ ਕਿੱਥੇ ਹੋਇਆ?
ਜਨਮ ਜੀ ਮੇਰਾ, ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਹਾਂ, ਕਿਉਂਕਿ ਮੈਂ ਅੱਠ ਜਲਾਲਾਂ ਦੀ ਧਰਤੀ ਤੋਂ, ਇੱਕ ਛੋਟਾ ਜਿਹਾ ਪਿੰਡ ਹਮੀਰਗੜ੍ਹ, ਉੱਥੇ ਮੈਂ ਪੈਦਾ ਹੋਇਆ।
ਅੱਛਾ ਜੀ।
ਤੇ ਮੈਨੂੰ ਬਹੁਤ ਵੱਡੇ ਮਾਣ ਵਾਲੀ ਗੱਲ ਆ ਤੇ ਮੈਂ ਆਪਣੇ ਆਪ ਨੂੰ ਤੇ ਪਿੰਡ ਨੂੰ ਬੜਾ ਭਾਗਾਂ ਵਾਲਾ ਸਮਝਦਾ ਜੀ।
ਠੀਕ ਹੈ ਜੀ।
ਹਾਂਜੀ, ਮੇਰਾ ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਪਿੰਡ ਹਮੀਰਗੜ੍ਹ।
ਪਿੰਡ ਹਮੀਰਗੜ੍ਹ।
ਠੀਕ ਹੈ ਜੀ। ਤੇ ਦੋਸਤੋ ਗੱਲ ਇਹ ਆ ਵੀ ਇਹ ਨਾ ਜਲਾਲ ਦੇ ਨਾਲ, ਬਿਲਕੁਲ ਜਲਾਲ ਦੇ ਨਾਲ ਵਸਿਆ, ਜਲਾਲ ਦੇ ਵਿੱਚੋਂ ਵਸਿਆ ਸਮਝੋ ਪਿੰਡ ਆ ਇਹ।
ਹਾਂ, ਜਲਾਲ ਦੀ ਸੱਜੀ ਬਾਂਹ ਹੈ ਜੀ।
ਜਲਾਲ ਦੀ ਸੱਜੀ ਬਾਂਹ ਵਾਲੀ ਗੱਲ ਆ।
ਹਾਂਜੀ।
ਤੇ ਪੜ੍ਹਾਈ ਤੁਸੀਂ ਕਿੱਥੋਂ ਤੱਕ ਕਰੀ ਆ?
ਇਹ ਪੜ੍ਹਾਈ ਜੀ ਮੈਂ BA ਕਰੀ ਹੈ ਜੀ। ਅੱਛਾ। ਉਹਨਾਂ ਟਾਈਮਾਂ ਦੀ ਮੈਨੂੰ ਸਰਕਾਰੀ ਟੀਚਰ ਦੀ ਨੌਕਰੀ ਮਿਲੀ ਸੀ, ਪਰ ਮੈਂ ਕਰੀ ਨਹੀਂ ਕਿਉਂਕਿ ਮੈਂ ਇਸ ਨੌਕਰੀ ਨੂੰ ਥੋੜਾ ਜਿਹਾ
ਅੱਛਾ, ਕਿਹੜੇ ਸੰਨ ਚ BA ਕਰੀ ਆ?
ਇਹ BA ਜੀ ਥੋੜਾ ਜਿਹਾ ਖਿਆਲ ਤਾਂ ਨਹੀਂਗਾ, ਉਮਰ 55 56 ਸਾਲ ਦੀ ਹੈ ਤੇ ਇਹ ਰਿਕਾਰਡ ਦੇਖਣਾ ਪਊਗਾ।
ਮੇਰੇ ਹਿਸਾਬ ਨਾਲ 88 99 ਚ BA ਕਰੀ ਹੋਊ ਤੁਸੀਂ।
ਕਰੀ ਹੈ ਜੀ, ਬਸ ਇੱਥੇ ਤੁਸੀਂ ਅੰਦਾਜ਼ਾ ਲਾ ਲਓ ਜੀ।
ਗੱਲ ਇਹ ਆ ਵੀ ਇਹ ਊਂ ਨਹੀਂ ਪਤਾ ਲੱਗਦਾ, ਕਿਉਂ ਇੱਕ ਤਾਂ ਵਿਚਰਦਾ ਬਹੁਤ ਵਧੀਆ, ਆਮ ਸਾਦਾ ਜੀਵਨ ਰਹਿੰਦਾ ਇਹ ਬੰਦਾ। ਪਹਿਲੀ ਗੱਲ ਤਾਂ ਮੈਨੂੰ ਵੀ ਪਹਿਲੀ ਗੱਲ ਅੱਜ ਪਤਾ ਲੱਗਿਆ ਵੀ ਇਹ ਬਾਈ ਦੀ BA ਕਰੀ ਹੋਈ ਆ। ਤੇ ਮੈਂ ਇਸ ਗੱਲ ਦੀ ਮਾਫੀ ਚਾਹਣਾ ਵੀ ਜੇ ਕੋਈ ਕਹਿ ਦੇ ਵੀ ਅਨਪੜ੍ਹ ਵਾਲੀ ਗੱਲ ਨਹੀਂ ਕੋਈ, ਤੇ BA ਕਰੀ ਉਸ ਟਾਈਮ ਦੀ 88 99 ਦੀ, ਤੇ ਅੱਜ ਤਾਂ ਯਾਨੀ ਕਿ MA ਦੇ ਵੀ ਬਰਾਬਰ ਆ ਗਈ। ਤੇ ਮਾਤਾ ਪਿਤਾ ਦਾ ਨਾਮ ਕੀ ਸੀ ਤੁਹਾਡੇ ਦਾ?
ਮਾਤਾ ਦਾ ਨਾਮ ਜੀ ਹਰਬੰਸ ਕੌਰ ਸਿੱਧੂ। ਤੇ ਸਿੱਧੂ ਸਾਡਾ ਗੋਤ ਆ, ਬਰਾੜ ਵੀ ਕਹਿ ਦਿੰਦੇ ਆ ਸਾਨੂੰ। ਅੱਠ ਜਲਾਲਾਂ ਬਾਬੇ ਜਲਾਲ ਦੀ ਔਲਾਦ ਚੋਂ ਅਸੀਂ।
ਠੀਕ ਹੈ ਜੀ।
ਹਮੀਰਗੜ੍ਹ ਬਾਬਾ ਹਮੀਰਾ ਸਾਡਾ ਬਜ਼ੁਰਗ ਸੀਗਾ, ਉਹਦੇ ਨਾਂ ਤੇ ਪਿੰਡ ਬਣਿਆ ਸੀ। ਗਾੜੇ ਕੇ ਵੱਜਦੇ ਆ, ਗਾੜੇ ਕੀ ਪੱਤੀ, ਹਮੀਰੇ ਦਾ ਗੜ੍ਹ, ਬਾਬਾ ਹਮੀਰੇ ਦੀ ਅਸੀਂ ਔਲਾਦ ਆ।
ਠੀਕ ਹੈ।
ਤੇ ਉਹ ਮਾਤਾ ਦਾ ਨਾਂ ਹਰਬੰਸ ਕੌਰ ਸਿੱਧੂ ਸੀਗਾ ਜੀ।
ਠੀਕ ਹੈ ਜੀ।
ਤੇ ਪਿਤਾ ਦਾ ਨਾਮ ਸੀਗਾ ਸਰਦਾਰ ਬਸੰਤ ਸਿੰਘ ਸਿੱਧੂ।
ਠੀਕ ਹੈ ਜੀ।
ਤੇ ਇਹ ਬੜੇ ਭਾਗਾਂ ਵਾਲੇ ਹੋਏ ਆ ਜਿਨ੍ਹਾਂ ਦੇ ਘਰ ਮੈਂ ਪੈਦਾ ਹੋਇਆ ਜੀ।
ਤੇ ਇੱਕ ਮੈਂ ਤੁਹਾਨੂੰ ਦੱਸਦਾ ਗੱਲ ਵੀ ਆਪਣੇ ਜ਼ਿਮੀਂਦਾਰ ਪਰਿਵਾਰ 'ਚ ਤਾਂ ਇਹ ਚੀਜ਼ ਨੂੰ ਉਦੋਂ ਨਫ਼ਰਤ, ਉਸ ਟਾਈਮ ਤੇ, ਜਿਹੜੇ ਟਾਈਮ ਤੇ ਤੁਸੀਂ ਗਾਣੇ ਲਿਖਣ ਲੱਗੇ ਉਦੋਂ ਨਫ਼ਰਤ ਸਮਝਦੇ ਸੀ ਇਹ ਚੀਜ਼ ਨੇ ਪਰਿਵਾਰ ਨਾ, ਜਾਣੀ ਕਿ ਮਾਂ ਪਿਓ ਇਸ ਚੀਜ਼ ਤੋਂ ਪਾਸਾ ਕਰਦਾ ਸੀ ਵੀ ਨਾ ਇਹ ਕੰਮ ਨਹੀਂ ਕਰਨਾ। ਇਹ ਚਿਣਗ ਤੈਨੂੰ ਕਿਵੇਂ ਲੱਗੀ ਇਹ ਗੱਲ ਦੀ?
ਇਹ ਚਿਣਗ ਜੀ ਉਹ ਉੱਪਰਲੇ ਦਿਨ ਲਾਈ ਜੀ। ਮਾਂ ਦੇ ਪੇਟ ਚੋਂ ਪੈਦਾ ਹੋਇਆ ਜਦੋਂ, ਉਹਦੇ ਰਿਕਾਰਡ ਭਰਤਾ ਪਰਮਾਤਮਾ ਨੇ, ਖੂਨ ਹੀ ਐਸਾ ਬਣਾਤਾ।
ਠੀਕ ਹੈ।
ਉਹ ਗੁਰੂ ਦਸ਼ਮੇਸ਼ ਪਿਤਾ ਜੀ, ਉਹ ਅਕਾਲ ਪੁਰਖ ਗੁਰੂ ਆ, ਉਹਨੇ ਦਿੱਤਾ ਸਾਰਾ ਕੁਝ। ਕਿਉਂਕਿ ਮੈਂ ਇਹ ਵੀ ਕਹਿ ਸਕਦਾ ਵਾਅਦੇ ਦੇ ਨਾਲ ਵੀ ਅੱਜ ਤੱਕ ਇਹ ਨਹੀਂ ਹੋਇਆ, ਮੈਂ ਛੇਵੀਂ ਕਲਾਸ 'ਚ ਗਾਣੇ ਲਿਖਣ ਲੱਗ ਗਿਆ ਸੀ ਜੀ ਤੇ ਸੱਤਵੀਂ ਕਲਾਸ 'ਚ ਮੇਰੇ ਗਾਣੇ ਰਿਕਾਰਡ ਹੋ ਗਏ ਸੀ।
ਅੱਛਾ, ਰਿਕਾਰਡ ਹੋਏ ਵੇ ਆ ਗਾਣੇ?
ਰਿਕਾਰਡ ਹੋ ਗਏ ਸੀਗੇ। ਛੇਵੀਂ ਕਲਾਸ ਤੋਂ ਮੈਂ ਲਿਖਣ ਦਾ ਪੈਂਡਾ ਸ਼ੁਰੂ ਕੀਤਾ। ਤੇ ਜਦੋਂ ਮੈਂ ਪਹਿਲਾ Song ਵੀ ਮੇਰੇ ਹੁਣ ਵੀ ਯਾਦ ਆ ਜਿਹੜਾ ਮੈਂ ਲਿਖਿਆ ਵੀ ਧਾਹ ਗਰੀਬ ਦੀ ਨਾ ਕੋਈ ਸੁਣਦਾ ਇੱਥੇ ਮੇਰੇ ਯਾਰੋ, ਗਰੀਬ ਮਸਾਂ ਹੈ ਵਕਤ ਟਪਾਉਂਦਾ, ਨਾ ਕੋਈ ਉਹਨੂੰ ਮਾਰੋ। ਇਹ ਕਲੀ ਆ ਜੀ ਗਰੀਬ ਦੀ ਧਾਹ।
ਵੀ ਜਾਣੀ ਕਿ ਲੋਕਾਂ ਦਾ ਦੁੱਖ ਦਰਦ ਹੀ ਗਾਇਆ।
ਦੁੱਖ ਦਰਦ ਹੀ ਤੇ ਗੁਰਾਂ ਨਾਲ, ਆਪਣੇ ਗੁਰਾਂ ਨਾਲ ਸਿੱਖੀ ਮਰਜ਼ਾਦ ਗਾਉਂਦੀ ਹੈ, ਗੁਰਾਂ ਨਾਲ ਸਿੱਖੀ ਮਰਜ਼ਾਦ ਗਾਉਂਦੀ ਹੈ ਜੀ। ਮੇਰਾ ਪਹਿਲਾ Song ਇਹ ਲਿਖਿਆ, ਮੇਰੇ ਥੋੜਾ ਜਿਹਾ ਯਾਦ ਵੀ ਹੈ।
ਠੀਕ ਹੈ ਜੀ।
ਇਹ ਬੜਾ ਲੰਬਾ ਪੈਂਡਾ ਹੋ ਗਿਆ, ਗਿਣਤੀ ਗੀਤਾਂ ਦੀ ਨਹੀਂ ਹੋਈ ਅੱਜ ਤੱਕ, ਮੈਂ ਕਿੰਨੇ ਕੁ ਲਿਖਤੇ, ਕਿੰਨੇ ਰਿਕਾਰਡ ਹੋ ਗਏ।
ਅੰਦਾਜ਼ਾ ਜਾਂ ਹੋਊ ਕਿੰਨੇ ਕੁ ਲਿਖੇ ਹੋਣੇ ਆ ਗਾਣੇ?
ਜੀ ਨਹੀਂ ਗਿਣਤੀ ਹੋਈ, ਮੈਥੋਂ ਨਹੀਂ ਹੋਈ ਜੀ, ਮੈਨੂੰ ਆਪ ਨੂੰ ਨਹੀਂ ਪਤਾ ਜੀ ਕਿ ਇਹ ਐ ਨਹੀਂ ਪਤਾ।
ਤੇ ਰਿਕਾਰਡ ਕਿੰਨੇ ਹੋਏ ਵੇ ਆ?
ਨਾ ਰਿਕਾਰਡ ਦਾ ਪਤਾ ਜੀ ਕਿੰਨੇ ਕਲਾਕਾਰਾਂ ਨੇ ਗਾਏ, ਕਿਹੜੇ ਕੰਪਨੀ ਨੇ
ਇਹ ਹੁਣ ਫਿਰ ਚਲੋ ਰਿਕਾਰਡ ਤਾਂ ਤੁਸੀਂ ਯਾਨੀ ਕਿ ਗਾਣੇ ਲਿਖਣ ਦੇ ਵਿੱਚ ਤਾਂ ਪਹਿਲਾਂ ਤੋਂ ਲਿਖਣ ਤੇ ਤਾਂ ਚੱਲੀ ਆਇਆ ਤੁਹਾਡਾ ਕਾਫੀ ਟਾਈਮ ਲੰਮਾ ਪੈਂਡਾ ਲਿਖਣ ਦਾ। ਤੇ ਜਿਹੜਾ ਹੁਣ ਤੁਸੀਂ ਗਾਉਣ ਵਾਲੇ ਪਾਸੇ ਜਿਹੜਾ ਯਾਨੀ ਕਿ 2021 ਤੋਂ ਸਟਾਰਟ ਕਰਿਆ, ਇਹ ਕੀ ਗੱਲ ਬਣੀ, ਇਹ ਕਹਾਣੀ ਕੀ ਬਣੀ ਵੀ ਜਿਹੜਾ ਗਾਉਣ ਵਾਲੇ ਪਾਸੇ ਤੁਹਾਨੂੰ ਲਾਈਨ ਬਦਲਣ ਦਾ?
ਠੀਕ ਹੈ ਜੀ, ਉਹ ਤੁਹਾਨੂੰ ਦੱਸਾਂਗਾ ਜੀ ਮੈਂ ਆਪਣਾ ਜੋ ਮੇਰੇ ਨਾਲ ਬੀਤਿਆ। ਮੈਂ ਦੂਜੀ ਗੱਲ ਨਹੀਂ ਕਹਿੰਦਾ ਹੁੰਦਾ, ਜੋ ਮੇਰੇ ਹੱਡਾਂ ਨਾਲ ਹੰਢਾਈਆਂ ਉਹ ਕਹੂੰਗਾ ਜੀ।
ਠੀਕ ਹੈ ਜੀ।
ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਗੱਲ ਕਰੀ, ਥੋੜੀ ਵਿੱਚ ਵੀ ਰਹਿ ਗਈ ਸੀ ਗੱਲ, ਤੁਹਾਡਾ ਸਵਾਲ ਬਹੁਤ ਮੈਨੂੰ ਅੱਛਾ ਲੱਗਾ। ਤੇ ਜਿਸ ਤਰ੍ਹਾਂ ਵੀ ਤੁਸੀਂ ਕਿਹਾ ਵੀ ਨਫ਼ਰਤ ਕੀਤੀ ਜਾਂਦੀ, ਹਾਂ। ਉਦੋਂ ਬਾਪ ਸੀ ਜਿਹੜਾ ਉਹ ਥੋੜਾ ਜਿਹਾ ਪੁਰਾਣੇ ਖਿਆਲਾਂ ਦਾ ਸੀ, ਕਿਉਂ ਜ਼ਿਮੀਂਦਾਰ ਘਰਾਣੇ ਚੋਂ ਥੋੜਾ ਜਿਹਾ ਚੰਗਾ ਨਹੀਂ ਸਮਝਿਆ ਜਾਂਦਾ ਸੀ। ਉਹ ਕਹਿੰਦਾ ਪੁੱਤ ਲਿਖ ਲੈ, ਗਾਉਣਾ ਨਹੀਂ।
ਠੀਕ ਹੈ।
ਤੇ ਇਹ ਹੋਰ ਮੇਰੇ ਜਿਹੜੇ ਮਿੱਤਰ ਸਿੰਗਰ ਸੀਗੇ ਜਾਂ ਮੇਰੇ ਸੀਨੀਅਰ ਸੀਗੇ ਜਾਂ ਪਿੰਡ ਦੇ ਗਿਣ ਲਾ ਜਾਂ ਕੁਲਦੀਪ ਮਾਣਕ ਨੂੰ ਕਹਿ ਦਈਏ ਆਪਾਂ, ਥੋੜਾ ਜਿਹਾ ਇਹ ਮੇਰਾ ਜ਼ਿਆਦਾ ਸੀਨੀਅਰ ਸੀਗਾ। ਇਹਨੇ ਮੈਨੂੰ ਬੜਾ ਕਿਹਾ ਕਿ ਬੜਾ ਗਲਾ ਤੇਰਾ ਤਕੜਾ ਜਾਂ ਤੂੰ ਗਾ ਸਕਦਾ ਹੈ।
ਠੀਕ ਹੈ।
ਉਹ ਮੈਂ ਕਿਹਾ, ਬਾਪੂ ਤੋਂ ਡਾਂਗਾਂ ਪਵਾ ਦੇਂਗਾ, ਰਹਿਣ ਦੇ, ਮੈਂ ਲਿਖਦਾ, ਤੂੰ ਗਾਈ ਜਾਂਦਾ।
ਅੱਛਾ, ਕੁਲਦੀਪ ਮਾਣਕ ਨਾਲ ਸਾਂਝ ਰਹੀ ਹੈ ਤੁਹਾਡੀ?
ਬੜੀ ਲੰਬੀ ਰਹੀ ਹੈ ਜੀ, ਉਹਦੇ ਨਾਲ ਤਾਂ ਮਿੱਤਰਤਾ ਬੜੀ ਰਹੀ ਹੈ ਸਾਡੀ। ਤੇ ਇੱਕ ਬਾਈ ਕੈਲਾ ਸੀਗਾ, ਕਰਨੈਲ ਸਿੱਧੂ ਜੀ।
ਕਰਨੈਲ, ਹਾਂ, ਸਿੱਧੂ।
ਉਹ ਸਾਡੇ ਮਿੱਤਰ ਸੀ, ਅਸੀਂ ਇਕੱਠੇ ਹੀ ਰਹਿੰਦੇ। ਉਹ ਤਾਂ ਤੁਰ ਗਿਆ ਜੀ, ਸਾਡੀ ਸੱਜੀ ਬਾਂਹ ਸੀ, ਕੁਲਦੀਪ ਮਾਣਕ ਸਾਡੀ ਸੱਜੀ ਬਾਂਹ ਸੀ।
ਤੇ ਕਿਉਂਕਿ ਉਹ ਤੁਰ ਗਿਆ, ਹੁਣ ਗਾਣੇ ਸਾਡੇ ਹੋਰ ਹਿਸਾਬ ਦੇ ਜੀ, ਜੇ ਤੁਹਾਨੂੰ ਗਾਣੇ ਦਿਖਾ ਜੇ ਤਾਂ ਉਹ ਸਿੰਗਰ ਇਹ ਤਾਂ ਗਾ ਨਹੀਂ ਸਕਦੇ।
ਉਹ ਜਾਣੀ ਕਿ ਅੱਜ ਕੱਲ੍ਹ ਵਾਲੇ ਗਾਣੇ ਤਾਂ ਹੈ ਨਹੀਂ, ਮਾਰਤਾ ਕੁੱਟਤਾ ਚੱਕ ਲੋ, ਉਹ ਲੈ ਗਈ ਉਧਰ, ਉਹ ਜਾਣੀ ਕਿ ਖਿੱਚ ਧੂਹ ਵਾਲੇ ਹੈ ਨਹੀਂ ਗੇ, ਤਾਂ ਲੋਕ ਤੱਥ ਆ ਗਏ ਜਾਣੀ ਕਿ।
ਸਿੱਖਿਆ ਸੇਧ ਦੇਣ, ਜਿਸ ਤਰ੍ਹਾਂ ਮਤਲਬ ਨਿਕਲਦਾ ਜੀ, ਕੋਈ ਮਹੱਤਵ ਆ ਉਹਦਾ, ਗੀਤਾਂ ਦੇ ਕੋਈ ਸੱਭਿਆਚਾਰ ਦੀ ਰੂਹ ਪੇਸ਼ ਕਰਦੇ ਆ, ਰਿਸ਼ਤੇ ਨਾਤਿਆਂ ਨੂੰ ਦਰਸਾਉਂਦੇ ਆ, ਆਪਣੇ ਜਿਹੜੇ ਆਪਣੇ ਲੋਕ ਕਥਨ, ਲੋਕਾਂ ਦੇ ਮੂੰਹੋਂ ਨਿਕਲੇ ਸ਼ਬਦ, ਜਿਸ ਤਰ੍ਹਾਂ ਸਿਆਣਿਆਂ ਨੇ ਕਿਹਾ, ਜੋ ਸਿਆਣੇ ਕਹਿੰਦੇ, ਜੋ ਲਿਖਣ ਵਾਲੇ ਲਿਖ ਕੇ ਪਹਿਲਾਂ ਲਿਖਾਰੀ ਜੀ, ਉਹਨਾਂ ਦੀ ਰੂਹ ਇਹ ਪੇਸ਼ ਕਰਦੇ ਆ। ਸਾਡੇ ਸੌਂਗ ਜਿਹੜੇ ਇਹ ਸਿੱਖਿਆ ਸੇਧ ਵੀ ਦਿੰਦੇ ਆ ਤੇ ਇੱਕ ਨਵੀਂ ਰੂਹ ਵੀ ਪੇਸ਼ ਕਰਦੇ ਆ, ਮਨੋਰੰਜਨ ਵੀ ਕਰਦੇ ਆ। ਤੇ ਜੇ ਤੁਸੀਂ ਇਹਨਾਂ ਗੀਤਾਂ ਦੀ ਗੱਲ ਕਰੋਗੇ ਤਾਂ ਤੁਸੀਂ ਕਿਤੇ ਵੀ ਜਾਓ, ਜਾਂ ਗੁਰਦੁਆਰੇ ਚ ਲਾ ਲਓ ਜਾਂ ਤੁਸੀਂ ਗਧੋਲੀ ਤੇ ਰੱਖ ਕੇ ਲਾ ਲਓ,
ਭਾਵ ਵੀ ਪਰਿਵਾਰ ਦੇ ਵਿੱਚ ਆਪਾਂ ਸੁਣ ਸਕਦੇ
ਸੁਣ ਸਕਦੇ ਆ ਜੀ, ਸੁਣ ਸਕਦੇ ਆ ਜੀ। ਤੁਸੀਂ ਜਿੱਥੇ ਮਰਜ਼ੀ ਸੁਣੋ, ਤੁਹਾਨੂੰ ਸੁੱਚ ਨਾ ਬੰਦ ਕਰਨੀ ਪਊ। ਜੇ ਹੋਰ ਇਹਨਾਂ ਦੇ ਗਾਣੇ ਸੁਣਨੇ ਹੋਣ ਜੀ, ਮੈਂ ਇਹਨਾਂ ਨੂੰ ਮਾੜਾ ਨਹੀਂ ਕਹਿੰਦਾ, ਬੱਚੇ ਆ ਸਾਡੇ, ਮੈਂ ਉਹਨਾਂ ਨੂੰ ਸਿੱਖਿਆ ਸੇਧ ਵੀ ਦਿੰਦਾ, ਸਟੇਜਾਂ ਤੇ ਵੀ ਕਹਿਣਾ ਹੁੰਦਾ ਵੀ ਤੁਸੀਂ ਚੰਗਾ ਲਿਖ ਲਓ, ਚੰਗਾ ਗਾ ਲਓ, ਕੋਈ ਗਾਉਣਾ ਮਾੜੀ ਗੱਲ ਨਹੀਂ, ਬੱਚੇ ਆ ਸਾਡੇ, ਸਾਡਾ ਵੀ ਸਤਿਕਾਰ ਕਰਦੇ ਆ, ਤੁਸੀਂ ਬਹੁਤ ਵਧੀਆ ਗਾਉਂਦੇ ਆ, ਅਸੀਂ ਵੀ ਤੁਹਾਡੇ ਤੇ ਮਾਣ ਕਰਦੇ ਆ, ਸਾਡੇ ਬੱਚੇ ਆ, ਪਰ ਗਾਉਣਾ ਲਿਖਣਾ ਕੋਈ ਮਾੜੀ ਗੱਲ ਨਹੀਂ, ਉਹ ਥੋੜ੍ਹਾ ਚੰਗਾ ਗਾ ਲਓ ਜੀ।
ਦੋਸਤੋ, ਗੱਲ ਇਹ ਵਧੀਆ ਗੱਲ ਆ ਜਿਹੜਾ ਚੰਗਾ ਗਾਉਣਾ।
ਇਹ ਗੱਲ ਕਹਿਣਾ ਜੀ। ਹਾਂਜੀ।
ਚੰਗਾ ਗਾਉਣਾ, ਜਿਵੇਂ ਬਾਈ ਨੇ ਦੱਸਿਆ ਵੀ ਸੁੱਚ ਨਹੀਂ ਬੰਦ ਕਰਨੀ ਪੈਂਦੀ ਪਰਿਵਾਰ 'ਚ ਬੈਠਿਆਂ ਨੂੰ, ਇਹ ਇਹਨਾਂ ਦੇ ਜਿਹੜੀ ਬਹੁਤ ਵਧੀਆ ਗੱਲ ਲੱਗੀ ਆ ਇਹ। ਤੇ ਜੇ ਮੰਨ ਲਓ ਗੱਲ ਵੀ ਆਪਾਂ ਇੰਟਰਵਿਊ ਦਾ ਕਰਨ ਦਾ ਮਤਲਬ ਇਹੀ ਆ, ਬਾਈ ਤੋਂ ਸੁਝਾਅ ਲੈਣ ਦਾ ਮਤਲਬ ਇਹੀ ਆ ਵੀ ਜੇ ਯਾਰ ਕੋਈ ਆਪਾਂ ਕਲਾਕਾਰ, ਆਪਾਂ ਇਹ ਗੱਲ ਜ਼ਿੰਮੇਵਾਰੀ ਆਪਾਂ ਲੈਂਦੇ ਨਹੀਂ, ਕਲਾਕਾਰਾਂ ਨੇ ਅੱਜ ਬਹੁਤ ਜਾਣੀ ਕਿ ਯੂਥ ਨੂੰ ਖਰਾਬ ਕਰਿਆ ਵਾ। ਕਈ ਥਾਵਾਂ ਤੇ ਜਿਹੜੇ ਫਾਇਰ ਚੱਲਦੇ ਆ, ਗੋਲੀਆਂ ਚੱਲਦੀਆਂ, ਅਸਲੀ ਜੱਟ ਤਾਂ ਦਿਖਾਉਂਦੇ ਹੀ ਨਹੀਂ, ਅਸਲੀ ਜੱਟ ਤਾਂ ਗਾਣਿਆਂ 'ਚ ਦਿਖਾਇਆ ਨਹੀਂ ਜਾਂਦਾ।
ਇਹ ਜੀ ਤੁਹਾਡੀ
ਇਹ ਗਾਣਿਆਂ 'ਚ ਰਫਲਾਂ ਵਾਲਾ ਤੇ ਦੂਜਾ ਮੰਡੀਰ ਵਾਲਾ ਤੇ ਚੱਕ ਲੋ ਧਰ ਲੋ ਵਾਲਾ, ਉਹ ਜੱਟ ਦਿਖਾਇਆ ਜਾਂਦਾ। ਜੇ ਸਹੀ ਜੱਟ ਦੀ ਪੇਸ਼ਕਾਰੀ ਕਰੀ ਜਾਵੇ ਤੇ ਜੱਟ ਦਾ ਰੁਤਬਾ ਬਹੁਤ ਉੱਚਾ ਹੈਗਾ।
ਉਹ ਰੁਤਬਾ ਬਹੁਤ ਉੱਚਾ ਜੀ। ਇਹ ਮੈਂ ਥੋੜ੍ਹਾ, ਤੁਹਾਡਾ ਬੜਾ ਵਧੀਆ ਸਵਾਲ ਲੱਗਾ ਮੈਨੂੰ, ਬਹੁਤ ਬੜੀ ਮਾਣ ਵਾਲੀ ਗੱਲ ਆ, 16 ਤੋਂ 18 ਆਨੇ ਗੱਲ ਆ ਤੁਹਾਡੀ। ਤੇ ਜਿਹੜਾ ਜੱਟ ਦੀ ਗੱਲ ਕੀਤੀ ਹੈ ਜੀ, ਜੱਟ ਤਾਂ ਇੱਕ ਫਕੀਰ ਹੁੰਦਾ ਜੀ, ਫਕੀਰ ਆ, ਉਹਦੇ ਚੋਂ ਸਾਖਾਂ ਸਾਰੀਆਂ ਨਿਕਲਦਾ, ਸੂਰਮਾ ਪੈਦਾ ਹੁੰਦਾ, ਦਾਨੀ ਪੈਦਾ ਹੁੰਦਾ, ਭਗਤ ਪੈਦਾ ਹੁੰਦਾ, ਉਹਦੇ ਵਿੱਚੋਂ ਵਿਲੱਖਣ ਵਿਅਕਤੀ ਪੈਦਾ ਹੁੰਦਾ ਜੀ। ਜੇ ਵਿਲੱਖਣ ਵਿਅਕਤੀ ਉਹ ਹੁੰਦਾ ਜੀ ਜੋ ਵੱਖਰਾ ਕੰਮ ਕਰ, ਜਿਹੜਾ ਦੁਨੀਆ ਕਰਦੀ ਉਹ ਤਾਂ ਸਾਰੇ ਕਰ ਲੈਣਗੇ, ਇੱਕ ਵਿਲੱਖਣ ਕੰਮ ਕਰਨਾ ਉਹ ਇੱਕ ਜੱਟ ਦਾ ਰੁਤਬਾ ਜੀ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਰਫਲਾਂ ਗੰਡਾਸਿਆਂ ਦੇ ਨਾਲ ਇਹਦਾ ਮੇਲ ਕਰਤਾ। ਇਹਨੂੰ ਬਦਮਾਸ਼ ਕਹਿ ਲਓ ਜਾਂ ਗੁੰਡਾ, ਇਹ ਐਡਾ ਨਹੀਂ ਹੁੰਦਾ, ਇਹ ਸੂਰਮਾ ਹੁੰਦਾ, ਸੂਰਮੇ ਦੇ ਹੱਥ ਰਫਲ ਹੁੰਦੀ ਹੈ ਜੀ। ਇਹਨਾਂ ਨੇ ਗੁੰਡੇ ਦੇ ਹੱਥ ਰਫਲ ਦਿੱਤੀ। ਇਹਨੂੰ ਗੁੰਡਾ ਬਣਾ ਕੇ ਇਹਦਾ ਥੋੜ੍ਹਾ ਰੁਤਬਾ ਨੀਵਾਂ ਵੀ ਕਰਿਆ, ਜੇ ਇਹਨੂੰ ਥੋੜ੍ਹੀ ਉਲਫਤ ਵੀ ਦੇਣ ਤਾਂ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਕਿਉਂਕਿ ਸੰਸਾਰ ਇਹਦੇ ਤੇ ਚੱਲਦਾ, 84 ਲੱਖ ਇਹ ਤੋਂ ਬਚਦੀ ਹੈ, ਇਹ ਤੋਂ ਢਿੱਡ ਭਰਦੀ ਹੈ ਜੀ।
ਠੀਕ ਹੈ ਜੀ।
ਇਹ ਬਹੁਤ ਵੱਡਾ ਦਾਤਾ, ਅੰਨਦਾਤਾ ਵੀ ਕਿਹਾ ਗਿਆ, ਇਹ ਦਾਨੀ ਵੀ ਹੈ, ਸੂਰਮਾ ਵੀ ਹੈ, ਭਗਤ ਵੀ ਹੈ।
ਇਸ ਕਰਕੇ ਅੰਨਦਾਤਾ ਕਿਹਾ ਗਿਆ।
ਸੱਚੀ ਕਮਾਈ ਹੈ ਜੀ।
ਸੱਚੀ ਕਮਾਈ।
ਹੱਕ ਦੀ ਕਮਾਈ, ਜਿਹੜਾ ਮਿੱਟੀ ਹੱਦ ਕੇ ਦਾਣੇ ਪੈਦਾ ਕਰਦਾ, ਉਹਦਾ ਰੁਤਬਾ ਦੇਖੋ ਜੀ।
ਤੇ ਜਿਹੜਾ ਗਾਉਣ ਵਾਲਾ, ਹੁਣ ਆਪਾਂ ਉਸ ਸਵਾਲ ਤੇ ਅੱਗੇ, ਜਿਹੜਾ ਗਾਉਣ ਵਾਲਾ ਤੁਹਾਨੂੰ ਫਿਰ ਕਿਵੇਂ, ਕੀ ਇਹ ਮੁਸ਼ਕਲਾਂ ਕੀ ਆਈਆਂ ਜਿਹੜਾ ਤੁਸੀਂ ਲਿਖਾਰੀ ਤੋਂ ਗਾਉਣ ਵਾਲੇ ਪਾਸੇ ਮੁੜੇ?
ਇਹ ਗਾਉਣ ਵਾਲੇ ਪਾਸੇ ਜੀ ਮੈਂ ਆਉਣਾ ਤਾਂ ਨਹੀਂ ਸੀ, ਚਲੋ ਮੈਂ ਬਜ਼ੁਰਗਾਂ ਦਾ ਵੀ ਕਹਿਣਾ ਮੰਨਦਾ ਸੀ, ਮੰਨਦਾ ਰਿਹਾ ਮੈਂ। ਤੇ ਮੈਂ ਰਿਹਾ, ਚਲੋ ਮੇਰੇ ਚ ਗੁਣ ਪਰਮਾਤਮਾ ਨੇ ਦਿੱਤੇ, ਪਰ ਮੈਂ ਉਹਨਾਂ ਨੂੰ ਛੱਡ ਦਿੱਤਾ ਕਿਉਂਕਿ ਮਾਂ ਪਿਓ ਬਹੁਤ ਵੱਡਾ ਹੁੰਦਾ, ਮੈਂ ਗੁਰੂ ਮੰਨਦਾ ਸੀ।
ਕਿਉਂਕਿ ਮੈਂ ਕਿਤੇ ਵੀ ਜਾਣਾ, ਮੈਂ ਮਾਂ ਪਿਓ ਦੇ ਪੈਰੀਂ ਹੱਥ ਲਾਏ ਬਿਨਾਂ ਮੈਂ ਤੁਰਦਾ ਨਹੀਂ ਸੀ। ਜਦੋਂ ਮੈਂ ਮਾਂ ਪਿਓ ਦੇ ਪੈਰੀਂ ਹੱਥ ਲਾ ਕੇ ਤੁਰ ਪਿਆ, ਫਿਰ ਮੈਂ ਪਿੱਛਾ ਭੌਂ ਕੇ ਨਹੀਂ ਦੇਖਿਆ ਕੰਮ, ਮੈਂ ਮੰਜ਼ਲਾਂ ਚੜ੍ਹ ਗਿਆ ਜੀ, ਜੇ ਪਹਾੜ ਤੇ ਚੜ੍ਹਨਾ ਉਹ ਵੀ ਚੜ੍ਹ ਗਿਆ। ਤੇ ਉਹ ਗੱਲ ਕੀ, ਜਦੋਂ ਇਹ ਤੁਰ ਗਏ, ਮਾਤਾ ਪਿਤਾ ਤੁਰ ਗਏ ਜੀ, ਕਾਫੀ ਸਮਾਂ ਹੋ ਗਿਆ। ਤੇ ਫਿਰ ਬਾਅਦ ਦੇ ਵਿੱਚ ਜਿਹੜੇ ਸਾਡੇ ਮਿੱਤਰ ਸੀ, ਜਿਸ ਤਰ੍ਹਾਂ ਵਧੀਆ ਗਾਉਣ ਵਾਲੇ, ਉਹ ਵੀ ਤੁਰ ਗਏ। ਉਹ ਤੁਰ ਗਏ ਕਿਉਂਕਿ ਸਾਡੇ ਗਾਣਿਆਂ ਨੂੰ ਗਾਉਣ ਵਾਲਾ ਬਹੁਤ ਘੱਟ ਰਹਿ ਗਏ। ਉਹ ਕਹਿਣ ਲੱਗੇ ਕਿ ਗਾਣੇ ਇਹ ਅੱਜ ਵਿਕ ਨਹੀਂ ਰਹੇ। ਉਹ ਮੈਂ ਕਿਹਾ ਵਿਕਣਗੇ ਤਾਂ ਜੇ ਗਾਓਗੇ, ਜੇ ਗਾਇਕੀ ਹੋਈ ਤਾਂ ਸਾਰਾ ਕੁਝ ਵਿਕੂਗਾ, ਜੇ ਅਸਲੀਅਤ ਆ ਤਾਂ ਦਿਸੂਗਾ, ਜੇ ਕੁਛ ਨਹੀਂ ਤਾਂ ਤਾਂ ਨਹੀਂ ਦਿਸਣਾ। ਉਹ ਜਦੋਂ ਗਾਉਣ ਵਾਲੇ ਸਾਨੂੰ ਨਾ ਮਿਲੇ, ਮੈਂ ਗਾਣੇ ਰਿਕਾਰਡ ਵੀ ਕਰਾ ਕੇ ਦੇਖੇ, ਪਰ ਉਹ ਵਧੀਆ ਨਹੀਂ ਬਣਾ ਸਕੇ, ਗਾਣੇ ਦੇ ਨਾਲ ਇਨਸਾਫ ਨਾ ਹੋ ਸਕਿਆ। ਜੇ ਮੈਂ ਚੰਗਾ ਲਿਖਤਾ ਤਾਂ ਗਾਇਆ ਨਾ, ਤਾਂ ਮੇਰਾ ਲਿਖੇ ਦਾ ਕੋਈ ਫਾਇਦਾ ਨਹੀਂ। ਜੇ ਲਿਖਿਆ ਗਾਉਣ ਵਾਲੇ ਨੇ ਚੰਗਾ ਗਾਤਾ, ਮੈਂ ਲਿਖਿਆ ਨਾ, ਉਹਦਾ ਗਾਉਣ ਦਾ ਕੋਈ ਫਾਇਦਾ ਨਹੀਂ।
ਅਸਲੀ ਕਲਾ ਤੇ ਇਹ ਮੇਲ ਹੀ ਨਹੀਂ ਹੋਇਆ।
ਇਹ ਮੇਲ
ਗਾਣੇ ਦੇ ਨਾਲ ਕਲਾਕਾਰ ਦਾ ਮੇਲ ਹੀ ਨਹੀਂ ਹੋਇਆ।
ਨਹੀਂ ਹੋਇਆ। ਤੇ ਫਿਰ ਮੇਲ ਨਾ ਹੋਣ ਕਰਕੇ ਤੇ ਫਿਰ ਅੱਕ ਕੇ ਮੈਂ ਜੀ ਜੰਗ ਮੈਦਾਨੇ ਕਹਿ ਲਓ ਜਾਂ ਮੈਂ ਤੂੰਬੀ ਚੱਕ ਲਈ ਅੱਕ ਕੇ ਜੀ।
ਠੀਕ ਹੈ ਜੀ।
ਤੇ ਮੈਂ ਇਸ 2021 ਚ ਫਿਰ ਮੈਂ ਜੀ ਇਸ ਗਾਇਕੀ ਦੇ ਪਰ ਚ ਐਂਟਰ ਹੋਇਆ। ਤੇ ਮੇਰੇ ਚਾਰ ਕਲੀਆਂ ਆਈਆਂ ਜੀ, ਰਿਕਾਰਡ ਹੋ ਕੇ, ਤੇ ਬਹੁਤ ਵੱਡੀ ਮਾਨਤਾ ਮਿਲੀ ਹੈ। ਇਹ ਕਹਿੰਦੇ ਸੀ ਨਹੀਂ, ਤੇ ਉਹ ਤਾਂ ਜੀ ਲੋਕਾਂ ਨੇ ਜਿੱਥੇ ਗਿਆ ਬੱਲੇ ਬੱਲੇ ਕਰੀ ਹੋਈ ਹੈ ਜੀ। ਤੇ ਮਹਾਰਾਜ ਸਰੋਤਿਆਂ ਦੇ ਸਿਰ ਤੇ ਬੱਲੇ ਬੱਲੇ ਕਰ, ਤੁਹਾਡੇ ਵਰਗੇ ਭਰਾਵਾਂ ਦੇ ਸਿਰ ਤੇ ਕਰਦਾ ਜੀ। ਜੇ ਮੈਨੂੰ ਦੋ ਭਰਾ ਚਾਹੁੰਦੇ, ਸਰੋਤੇ ਚਾਹੁੰਦਾ, ਮੈਂ ਉਹਨਾਂ ਦਾ ਜੀ। ਮੈਂ ਕਲਾਕਾਰ ਨਹੀਂ, ਤੁਹਾਡਾ ਕਲਾਕਾਰ ਹਾਂ ਜੀ, ਜਿਵੇਂ ਤੁਸੀਂ ਕਹੋਗੇ ਮੈਂ ਕਲਾਕਾਰ ਤਾਂ ਹਾਂ।
ਉਹਦੇ ਵਿੱਚੋਂ ਤੁਹਾਡੀ ਉਹ ਗੱਲ ਆ, ਉਹਦੇ ਵਿੱਚੋਂ ਇੱਕ ਆਪਾਂ ਕਲੀ ਪੇਸ਼ ਕਰੀ ਜਾਵੇ, ਥੋੜੇ ਜਿਹੇ ਦੋ ਕੁ ਸ਼ਬਦ ਕਲੀ ਦੇ ਪੇਸ਼ ਕਰੇ ਜਾਣ।
ਠੀਕ ਆ ਜੀ, ਥੋੜਾ ਜਿਹਾ ਜੇ ਉਸ ਥੋੜੀ ਤੂੰਬੀ ਲੈ
ਚਲੋ, ਅੱਜ ਆਪਾਂ ਕਿਸੇ ਗਾਂਹ ਵਾਲੀ ਇੰਟਰਵਿਊ 'ਚ ਕਰ ਲਾਂਗੇ ਆਪਾਂ ਉਹ।
ਹੈ, ਚਲੋ ਜੀ।
ਹਾਂ ਵੀ ਦੋਸਤੋ, ਜਿਹੜਾ ਆਪਾਂ ਨਾ ਕਲੀ ਲੋਕ ਤੱਥ ਵੀ ਅੱਜ ਕੱਲ ਨਾ ਯਾਨੀ ਕਿ ਇਹ ਗੱਲ ਆਪਾਂ ਵਿੱਚ ਐਂਟਰ ਕਰਨੀ ਆ ਵੀ ਜਿਹੜੇ ਅੱਜ ਕੱਲ ਜੱਟ ਆ, ਉਹ ਜੱਟ ਸਹੀ ਪੇਸ਼ ਇਹਨਾਂ ਨੇ ਗੀਤਾਂ ਦੇ ਵਿੱਚ ਪਰੋਏ ਹੈਗੇ। ਤੇ ਜਿਹੜੇ ਅੱਜ ਕੱਲ ਨਸ਼ੇ ਤੇ ਯਾਨੀ ਕਿ ਹਥਿਆਰ ਜਿਹੜੇ ਪ੍ਰਮੋਟ ਕਰਦੇ ਆ, ਤੇ ਸਾਡੀ ਉਹਨਾਂ ਨੂੰ ਬੇਨਤੀ ਵੀ ਆ, ਹੈ ਉਹ ਸਾਡੇ ਭਰਾ ਹੀ, ਵੀ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਦੂਰ ਕਰਨ। ਅੱਜ ਦੀ ਜਿਹੜੀ ਯਾਨੀ ਕਿ ਨੌਜਵਾਨੀ ਆ, ਉਹ ਤੁਹਾਡੇ ਮਗਰ ਤੁਹਾਨੂੰ ਫੋਲੋ ਕਰਦੀ ਆ। ਤੇ ਇਸੇ ਕਰਕੇ ਆਪਾਂ ਇਹ ਪੁਰਾਣੇ ਜਿਹੜੇ ਬੰਦੇ ਹੈਗੇ, ਜਿਹੜੇ ਗੁੰਮਨਾਮ ਪਏ ਹੈਗੇ ਸਮਝੋ, ਤੇ ਉਹ ਬੰਦਿਆਂ ਨੂੰ ਆਪਾਂ ਮੂਹਰੇ ਲੈ ਕੇ ਆਉਣਾਗਾ। ਤੇ ਹਾਂ ਵੀ ਅੱਗੇ ਚਲੋ ਜੀ।
ਹਾਂਜੀ, ਇਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ ਭੋਲਾ ਜੀ ਦਾ, ਬਹੁਤ ਅੱਛੇ ਸੂਝਵਾਨ ਆ, ਵਿਗਿਆਨੀ ਹੈ, ਸਾਰਾ ਕੁਝ ਹੈ, ਬਹੁਤ ਵਧੀਆ ਲਿਖਦੇ ਆ, ਬੜਾ ਵੱਡਾ ਬਣਾਇਆ ਇਹਨਾਂ ਨੇ ਮੈਨੂੰ, ਮੈਂ ਬੜਾ ਇਹਨਾਂ ਦਾ ਰਿਣੀ ਆ। ਤੇ ਇਹਨਾਂ ਨੂੰ ਹੁਕਮ ਹੈ ਕਿ ਮੈਂ ਇੱਕ ਲੋਕ ਤੱਥ ਪੇਸ਼ ਕਰਾਂ। ਹਾਂਜੀ, ਉਹ ਪੰਜਾਬੀ ਸੱਭਿਆਚਾਰ ਦੀ ਰੂਹ ਪੇਸ਼ ਕਰਦਾ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਇਹ ਗੱਲ ਇੰਨੀ ਆ ਭਰਾਵੋ, ਇਹ ਅੱਜ ਤੋਂ 50-60 ਸਾਲ ਪੁਰਾਣੇ ਸੱਭਿਆਚਾਰ ਦੀ ਗੱਲ ਤੇ ਅੱਜ ਕੱਲ੍ਹ ਦਾ ਸੱਭਿਆਚਾਰ ਤੇ ਅੱਜ ਕੱਲ੍ਹ ਦੇ ਯਾਰ ਤੇ ਪਹਿਲਾਂ ਵਾਲੇ ਯਾਰ, ਇਹ ਦੋਨਾਂ ਦੀ ਦਾਸਤਾਨ। ਮੇਰਾ ਆਪਣਾ ਲਿਖਿਆ ਸੌਂਗ ਲੋਕ ਤੱਥ ਕਹਿ ਦਿੰਦੇ ਆ ਤੇ ਇਹ ਮੈਂ ਪੇਸ਼ ਕਰਾਂਗਾ। ਦੱਸ ਕੀ ਟੌਰਾ ਲੱਗ ਗਿਆ ਪੱਗ ਵਟਾ ਕੇ ਯਾਰਾਂ ਤੇ ਲਓ ਧਿਆਨ ਨਾਲ ਪੇਸ਼ ਕਰਨ ਲੱਗਾ।
ਨਾਲ।
ਹਾਂਜੀ।
ਓ ਦੱਸ ਕੀ ਟੌਰਾ ਲਾਗਾ ਪੱਗ ਵਟਾ ਕੇ ਯਾਰਾਂ ਨਾਲ, ਓ ਦੱਸ ਕੀ ਟੌਰਾ ਲਾਗਾ ਪੱਗ ਵਟਾ ਕੇ ਯਾਰਾਂ ਨਾਲ। ਓ ਯਾਰ ਗਦਾਰੀ ਕਰਦੇ ਅੱਜ ਕੱਲ੍ਹ ਵੇਖੇ ਯਾਰ ਬੜੇ, ਓ ਅੱਖ ਬਚਾ ਕੇ ਯਾਰ ਕੋਲੋਂ ਜਾਂ ਚੁੱਲ੍ਹੇ ਕੋਲ ਖੜੇ। ਓ ਯਾਰ ਗਦਾਰੀ, ਓ ਯਾਰ ਗਦਾਰੀ ਕਰਦੇ ਅੱਜ ਕੱਲ੍ਹ ਵੇਖੇ ਯਾਰ ਬੜੇ, ਓ ਅੱਖ ਬਚਾ ਕੇ ਯਾਰ ਕੋਲੋਂ ਜਾਂ ਚੁੱਲ੍ਹੇ ਕੋਲ ਖੜੇ। ਓ ਮੈਂ ਕਿਹਾ ਸਿਆਣੇ ਕਹਿੰਦੇ, ਓ ਸਿਆਣੇ ਕਹਿੰਦੇ ਹੁੰਦੀਆਂ ਯਾਰਾਂ ਨਾਲ ਬਹਾਰਾਂ ਤਾਂ। ਓ ਦੱਸ ਕੀ ਟੌਰਾ ਲਾਗਾ ਪੱਗ ਵਟਾ ਕੇ ਯਾਰਾਂ ਨਾਲ, ਓ ਦੱਸ ਕੀ ਟੌਰਾ ਲਾਗਾ ਪੱਗ ਵਟਾ ਕੇ ਯਾਰਾਂ ਨਾਲ। ਓ ਮੈਂ ਕਿਹਾ ਹਮੀਰਗੜ੍ਹ ਵਾਲਾ, ਓ ਹਮੀਰਗੜ੍ਹ ਵਾਲਾ ਸਿੱਧੂ ਅੱਠ ਜਲਾਲਾਂ ਵਾਲਾ ਏ, ਓ ਬੜਾ ਅੰਦਰੋਂ ਸਾਫ਼ ਨਹੀਂ ਓ ਦਿਲ ਦਾ ਕਾਲਾ ਏ। ਹਮੀਰਗੜ੍ਹ ਵਾਲਾ ਸਿੱਧੂ ਅੱਠ ਜਲਾਲਾਂ ਵਾਲਾ ਏ, ਓ ਬੜਾ ਅੰਦਰੋਂ ਸਾਫ਼ ਨਹੀਂ ਓ ਦਿਲ ਦਾ ਕਾਲਾ ਏ। ਓ ਮੈਂ ਕਿਹਾ ਉਸ ਦੀਆਂ ਗੱਲਾਂ, ਓਏ ਉਸ ਦੀਆਂ ਗੱਲਾਂ ਕਰਦੀਆਂ ਘਰ ਜਾ ਕੇ ਮੁਟਿਆਰਾਂ ਤਾਂ। ਓ ਦੱਸ ਕੀ ਟੌਰਾ ਲਾਗਾ ਪੱਗ ਵਟਾ ਕੇ ਯਾਰਾਂ ਨਾਲ, ਓ ਹੁਣ ਕੀ ਟੌਰਾ ਲਾਗਾ ਪੱਗ ਵਟਾ ਕੇ ਯਾਰਾਂ ਨਾਲ, ਓ ਦੱਸ ਕੀ ਟੌਰਾ।
ਵਧੀਆ ਯਾਨੀ ਕਿ ਲੋਕ ਤੱਥ ਪੇਸ਼ ਕਰਿਆ। ਤੇ ਦੋਸਤੋ, ਆਹ ਜਿਹੜੀ ਮੰਨ ਲਓ ਗੱਲ, ਆਹ ਤੁਹਾਨੂੰ ਆਹ ਤੂੰਬੀ ਦਿਖਾ ਰਹੇ ਆ ਆਪਾਂ, ਇਹ ਤੇ ਸਿੱਧੂ ਲਿਖਿਆ ਹੋਇਆ। ਕਿਸੇ ਟਾਈਮ ਨਾ ਇਹ ਮਾਣਕ ਦੇ ਹੱਥ ਦੇ ਵਿੱਚ ਦੀ ਵੀ ਲੰਘੀ ਹੋਈ ਆ ਇਹ। ਕਿਉਂ ਮਾਣਕ ਨਾਲ, ਕੁਲਦੀਪ ਮਾਣਕ ਜਿਹੜੇ ਕਲੀਆਂ ਦੇ ਬਾਦਸ਼ਾਹ ਹੋਏ ਆ, ਉਹਨਾਂ ਨਾਲ ਇਹਨਾਂ ਦਾ ਬਹੁਤ ਵਧੀਆ ਪਿਆਰ ਸੀ। ਦੇਵ ਥਰੀਕਿਆਂ ਵਾਲਿਆਂ ਨਾਲ ਯਾਨੀ ਕਿ ਬਹੁਤ ਵਧੀਆ ਯਾਨੀ ਕਿ ਸਤਿਕਾਰ ਸੀ ਇਹਨਾਂ ਦਾ, ਪਿਆਰ ਸਤਿਕਾਰ ਕਰਦੇ ਸੀ ਤੇ ਬੱਚਿਆਂ ਵਾਂਗੂ ਇਹਨੂੰ ਸਮਝਦੇ ਸੀ। ਤੇ ਇਹ ਤੂੰਬੀ ਇਹ ਕੁਲਦੀਪ ਮਾਣਕ ਦੇ ਹੱਥਾਂ ਵਿੱਚ ਦੀ ਵੀ ਲੰਘੀ ਹੋਈ ਆ। ਤੇ ਇਹ ਕੋਈ ਛੋਟੀਆਂ ਮੋਟੀਆਂ ਗੱਲਾਂ ਨਹੀਂ। ਤੇ ਇਹ ਠੀਕ ਆ ਵੀ ਗੁੰਮਨਾਮ ਆ, ਤੇ ਆਪਾਂ ਗੁੰਮਨਾਮ ਬੰਦਿਆਂ ਨੂੰ ਆਪਾਂ ਅੱਗੇ ਵੀ ਆਪਾਂ ਮੂਹਰੇ ਜੋ ਕੋਈ ਬੰਦਾ ਆਪਦਾ ਕੰਟੈਕਟ ਨੰਬਰ ਸਾਡਾ ਪੇਜ ਦੇ ਉੱਤੇ ਚੱਲਦਾ ਗਾ, ਤੇ ਜਿਹੜੇ ਗੁੰਮਨਾਮ ਬੰਦੇ ਆ, ਕੋਈ ਕਲਾਕਾਰ ਆ, ਤੇ ਜਿਹੜੇ ਜਿਨ੍ਹਾਂ 'ਚ ਕੁਆਲਿਟੀ ਆ, ਤੇ ਉਹ ਬੰਦਿਆਂ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ। ਤੇ ਆਪਾਂ ਇਹੀ ਬੇਨਤੀਆਂ ਸੀਗੀਆਂ ਤੇ ਵੀ ਗੱਲ ਇਹ ਚੰਗੇ ਸੁਣੋ, ਚੰਗੇ ਗਾਓ ਤੇ ਚੰਗਿਆਂ ਨੂੰ ਮੂਹਰੇ ਲਿਆਓ। ਤੇ ਆਪਾਂ ਯਾਨੀ ਕਿ ਜਿਹੜਾ ਯੂਥ ਆ, ਇਹ ਇਹਨਾਂ ਨੂੰ ਫੋਲੋ ਕਰਦਾ। ਅੱਗੇ ਵੀ ਆਪਾਂ ਨੂੰ ਪਤਾ ਦੱਸਿਆ ਤੇ ਯੂਥ ਯਾਨੀ ਕਿ ਕਲਾਕਾਰਾਂ ਨੂੰ, ਜੇ ਕਲਾਕਾਰ ਪੱਗ ਬੰਨ੍ਹਣ ਲੱਗ ਜਾਂਦੇ ਆ ਤਾਂ ਯੂਥ ਪੱਗ ਬੰਨ੍ਹਣ ਲੱਗ ਜਾਂਦਾ, ਜੇ ਦਾੜ੍ਹੀ ਰੱਖ ਲਈ ਤਾਂ ਦਾੜ੍ਹੀ ਰੱਖ ਲੈਂਦੇ ਆ ਤੇ ਫੋਲੋ ਕਰਦਾ। ਇਸ ਹਿਸਾਬ ਨਾਲ ਤੁਹਾਡੇ ਮਗਰ ਲੱਗ ਕੇ ਯੂਥ ਗੋਲੀਆਂ ਵੀ ਚਲਾਉਂਦਾ, ਤੁਹਾਡੇ ਮਗਰ ਲੱਗ ਕੇ ਨਸ਼ੇ ਵੀ ਕਰਦਾ। ਤੇ ਇਹ ਚੀਜ਼ਾਂ ਨਾ ਤੁਸੀਂ ਵੀਰ ਬਣ ਕੇ ਯੂਥ ਨੂੰ ਆਪਦੀ ਸਿੱਧੀ ਲਾਈਨ ਤੇ ਲਿਆਓ ਤੇ ਤੁਹਾਡਾ ਅਸੀਂ ਧੰਨਵਾਦ ਕਰਾਂਗੇ। ਤੇ ਹਾਂਜੀ, ਅੱਗੇ ਚਲੋ ਜੀ।
ਇਹਨੂੰ ਘੇਰ ਲਿਆ ਤੇ ਉਹਨਾਂ ਦੀ ਦੋਨਾਂ ਦੀ ਗੱਲ, ਉਹਨਾਂ ਦੋਨਾਂ ਦਾ ਪਿਆਰ ਜਦੋਂ ਪਤਾ ਲੱਗ ਜਾਂਦਾ ਕਿ ਉਹਦੇ ਨਾਲ ਪਿਆਰ ਪੈ ਗਿਆ, ਤੇ ਕੁਛ ਗੱਭਰੂ ਕਹੇ, "ਤੇਰਾ ਚਿਹਰਾ ਕਿਉਂ ਬਦਲਿਆ ਲੱਗਦਾ? ਗੱਲ ਦੱਸ ਕੀ ਆ ਵਿੱਚੋਂ?" ਕਹਿੰਦੀ, "ਕੁਛ ਨਹੀਂ, ਕੁਛ ਨਹੀਂ।" ਕਹਿੰਦਾ, "ਨਹੀਂ, ਗੱਲ ਕੋਈ ਹੈਗੀ ਆ, ਗੱਲ ਦੱਸ ਦੇ, ਮੈਂ ਤੇਰੇ ਮੂੰਹ ਤੋਂ ਪੜ੍ਹ ਲਿਆ।" ਕਹਿੰਦੀ, "ਫਿਰ ਪੁੱਛਦਾ ਸੱਚੀ?" ਕਹਿੰਦਾ, "ਦੱਸ ਫਿਰ, ਸੱਚੀ ਦੱਸ ਫਿਰ, ਹੋਰ ਕੀ ਹੈ, ਸੱਚੀ ਪੁੱਛਣੀ ਆ, ਝੂਠੀ ਦਾ ਕੀ ਪੁੱਛਣਾ ਹੈ?"
ਕਹਿੰਦੀ ਫਿਰ ਜੇ ਪੁੱਛਦਾ ਤਾਂ ਕਹਿੰਦੀ ਮੈਨੂੰ ਤਾਂ 10 ਲਗਾੜੇ ਘੇਰਦੇ ਆ ਨਿੱਤ ਰਾਹ ਦੇ ਵਿੱਚ, ਕਹਿੰਦੇ ਆ ਵੀ ਅਸੀਂ ਵੱਡੇ ਆਂ, ਅਸੀਂ ਤੈਨੂੰ ਜਾਣ ਨਹੀਂ ਦੇਣਾ, ਅਸੀਂ ਤੈਨੂੰ ਆਪਦੇ ਕੋਲੇ ਰੱਖਣਾ, ਆਪਣੀ ਬਣਾਉਣਾ। ਤੇ ਫਿਰ ਉਹ ਗੱਭਰੂ ਕਹਿ ਰਿਹਾ, ਕਹਿੰਦਾ ਇਹ ਗੱਲ ਤੂੰ ਦੱਸੀ ਕਿਉਂ ਨਾ? ਕਹਿੰਦਾ ਇਹ ਤਾਂ ਜੱਟ ਦਾ ਬਾਏਂ ਹੱਥ ਦਾ ਕੰਮ ਆ, ਕਹਿੰਦਾ ਇਹ ਤਾਂ ਇੱਕ ਤਾਂ ਕੀ, ਕਹਿੰਦਾ 40 ਨਹੀਂ ਖੜਨੇ ਮੇਰੇ ਮੂਹਰੇ। ਲਓ ਧਿਆਨ ਨਾਲ ਪੇਸ਼ ਕਰਨ ਲੱਗਾ ਮੇਰਾ ਆਪਣਾ ਸੈਡ ਸੌਂਗ, ਵੱਡੇ ਵੱਡੇ ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ ਚੱਕ ਲਈ ਦੁਨਾਲੀ। ਹਾਂਜੀ।
ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ ਚੱਕ ਲਈ ਦੁਨਾਲੀ। ਵੱਡੇ ਵੱਡੇ ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ ਚੱਕ ਲਈ ਦੁਨਾਲੀ। ਉਹ ਵੱਡੇ ਵੱਡੇ ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ ਚੱਕ ਲਈ ਦੁਨਾਲੀ।
ਕਰਤੀ। ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ ਚੱਕ ਲਈ ਦੁਨਾਲੀ। ਵੱਡੇ ਵੱਡੇ ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ ਚੱਕ ਲਈ ਦੁਨਾਲੀ। ਉਹ ਵੱਡੇ ਵੱਡੇ ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ। ਮੇਰਾ ਸ਼ੇਰ ਜਿੱਡਾ ਦਿਲ, ਮੈਂ ਹਾਂ ਪੁੱਤ ਜੱਟ ਦਾ, ਪਾ ਲਈਆਂ ਮੁਹੱਬਤਾਂ ਪਿੱਛੇ ਨਹੀਂ ਹਟਦਾ। ਉਹ ਮੇਰਾ ਸ਼ੇਰ ਜਿੱਡਾ ਦਿਲ, ਮੈਂ ਹਾਂ ਪੁੱਤ ਜੱਟ ਦਾ, ਪਾ ਲਈਆਂ ਮੁਹੱਬਤਾਂ ਪਿੱਛੇ ਨਹੀਂ ਹਟਦਾ। ਉਹ ਭੱਜਦਿਆਂ ਨੂੰ ਵਾਣ ਨਹੀਂ ਇੱਥੇ ਆਉਣੇ ਜੱਟੀਏ ਨੀ ਕਾਂਦੇ ਸਿਰ ਜਿੰਨੀ ਖਾ ਲਈ। ਉਹ ਵੱਡੇ ਵੱਡੇ ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ ਚੱਕ ਲਈ ਦੁਨਾਲੀ। ਵੱਡੇ ਵੱਡੇ ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ ਚੱਕ ਲਈ ਦੁਨਾਲੀ। ਉਹ ਵੱਡੇ ਵੱਡੇ ਵੈਲੀਆਂ ਨੂੰ ਪਾ ਦੂੰ ਭਾਜੜਾਂ ਨੀ ਜਦੋਂ ਚੱਕ ਲਈ। ਉਹ ਜਦੋਂ ਲੰਘਦੀ ਮਾਰੇ ਚਮਕਾਰੇ ਨੀ ਕੋਕਾ ਤੇਰਾ ਸੱਤ ਰੰਗ ਦਾ। ਉਹ ਜਦੋਂ ਲੰਘਦੀ ਮਾਰੇ ਚਮਕਾਰੇ ਨੀ ਕੋਕਾ ਤੇਰਾ ਸੱਤ ਰੰਗ ਦਾ। ਹੋ ਦਿਲ ਦੇ ਕੇ ਫੇਰ ਕਦੇ ਪਿੱਛੇ ਨਹੀਂ ਉਹ ਹਟੀਦਾ, ਪੁੱਠੀਆਂ ਗੱਲਾਂ ਦੇ ਨਾਲ ਯਾਰ ਨੂੰ ਨਹੀਂ ਪੱਟੀਦਾ। ਹੋ ਦਿਲ ਦੇ ਕੇ ਫੇਰ ਕਦੇ ਪਿੱਛੇ ਨਹੀਂ ਉਹ ਹਟੀਦਾ, ਪੁੱਠੀਆਂ ਗੱਲਾਂ ਦੇ ਨਾਲ ਖਰ ਨੂੰ ਨਹੀਂ ਪੱਟੀਦਾ। ਉਹ ਤੇਰਾ ਰੰਗ ਪਤਲੀਏ ਨਾਰੇ, ਉਹ ਤੇਰਾ ਰੰਗ ਪਤਲੀਏ ਨਾਰੇ, ਜੋ ਹੁੰਦਾ ਅੰਗਰੇਜ਼ੀ ਫੰਗ ਦਾ। ਜਦੋਂ ਲੰਘਦੀ ਮਾਰੇ ਚਮਕਾਰੇ ਨੀ ਕੋਕਾ ਤੇਰਾ ਸੱਤ ਰੰਗ ਦਾ। ਉਹ ਜਦੋਂ ਲੰਘਦੀ ਮਾਰੇ ਚਮਕਾਰੇ ਨੀ ਕੋਕਾ ਤੇਰਾ ਸੱਤ ਰੰਗ ਦਾ। ਵਾਲਾ ਸਿੱਧੂ ਜਾਂਦਾ ਵਾਰੇ ਵਾਰੇ, ਅੱਠ ਓਏ ਜਲਾਲਾਂ ਵਾਲਾ ਦੁੱਖ ਨਾ ਸਹਾਰੇ। ਹਮੀਰਗੜ੍ਹ ਵਾਲਾ ਸਿੱਧੂ ਜਾਂਦਾ ਵਾਰੇ ਵਾਰੇ, ਅੱਠ ਓਏ ਜਲਾਲਾਂ ਵਾਲਾ ਦੁੱਖ ਨਾ ਸਹਾਰੇ। ਓਏ ਅੱਜ ਤੋਂ ਮੁਰੀਦ ਉਹ ਹੋ ਗਿਆ, ਅੱਜ ਤੋਂ ਮੁਰੀਦ ਉਹ ਹੋ ਗਿਆ ਨੀ ਤੇਰੇ ਗੋਰੇ ਗੋਰੇ ਰੰਗ ਦਾ। ਓ ਜਦੋਂ ਲੰਘਦੀ ਮਾਰੇ ਚਮਕਾਰੇ ਨੀ ਕੋਕਾ ਤੇਰਾ ਸੱਤ ਰੰਗ ਦਾ। ਓ ਜਦੋਂ ਲੰਘਦੀ ਮਾਰੇ ਚਮਕਾਰੇ ਨੀ ਕੋਕਾ ਤੇਰਾ ਸੱਤ ਰੰਗ ਦਾ, ਨੀ ਕੋਕਾ ਤੇਰਾ।
ਹਾਂ ਵੀ ਸੱਜਣੋ, ਇਹ ਬਾਈ ਸੁਖਮੰਦਰ ਕੋਲੇ ਨਾ ਮੰਦਰ ਜਿਹੜਾ ਅੱਠ ਜਲਾਲਾਂ ਵਾਲਾ, ਤੇ ਇਹ ਤੁਹਾਨੂੰ ਇੱਕ ਟਰਾਇਲ ਹੀ ਦਿਖਾਇਆ ਸੀਗਾ ਵੀ ਯਾਨੀ ਕਿ ਸਾਰੇ ਤਰ੍ਹਾਂ ਦਾ ਮਸਾਲਾ ਹੀ ਹੈਗਾ ਇਹਦੇ ਕੋਲੇ, ਜੋ ਮਰਜ਼ੀ ਜੇ ਅੱਜ ਦੇ ਮਾਹੌਲ ਦੇ ਗੀਤ ਵੀ ਲਿਖ ਸਕਦਾ, ਪਰ ਇਹ ਕਹਿੰਦਾ ਮੈਂ ਲਿਖਣੇ ਨਹੀਂ ਤੇ ਪਰ ਗੱਲ ਇਹ, ਤੁਹਾਨੂੰ ਟਰਾਇਲ ਹੀ ਦਿਖਾਇਆ ਸੀਗਾ। ਤੇ ਕਈ ਵਾਰੀ ਤੁਸੀਂ ਕਹੋਗੇ ਪਹਿਲਾਂ ਹੋਰ ਸੁਝਾਅ ਦੇਈ ਜਾਂਦੇ ਸੀ ਤੇ ਹੁਣ ਹੋਰ ਦੱਸੀ ਜਾ ਰਹੇ ਆ। ਤੇ ਇਹ ਗੱਲ ਨਹੀਂ, ਇਹ ਤੁਹਾਨੂੰ ਇੱਕ ਟਰਾਇਲ ਦਿਖਾਇਆ ਸੀਗਾ। ਤੇ ਇੱਕ ਆਪਾਂ ਜਿਹੜੇ ਪੁਰਾਣੇ ਗੁੰਮਨਾਮ ਜਿਹੜੇ ਯਾਨੀ ਕਿ ਪਏ ਆ ਨਾ, ਜਿਹੜੇ ਪੁਰਾਣੇ ਕਲਾਕਾਰ, ਬਹੁਤ ਟੈਲੈਂਟ ਪਿਆ ਬੰਦਿਆਂ ਦੇ ਵਿੱਚ, ਤੇ ਉਹ ਆਪਾਂ ਸਾਰੇ ਅੱਗੇ ਲੈ ਕੇ ਆਵਾਂਗੇ। ਤੇ ਆਪਣਾ ਪੇਜ ਦੇ ਉੱਤੇ ਨੰਬਰ ਚੱਲਦਾ ਗਾ। ਤੇ